ਅੱਜ ਭਾਜਪਾ ਦੇ ਓਬੀਸੀ ਮੋਰਚੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਓਬੀਸੀ ਮੋਰਚੇ ਭਾਜਪਾ ਦੇ ਪ੍ਰਧਾਨ ਅਮਰਪਾਲ ਸਿੰਘ ਬੋਨੀ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ ਗਿਆ। ਅਮਰਪਾਲ ਸਿੰਘ ਬੋਨੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਦਰਾਂ ਮਾਰਚ ਨੂੰ ਅੰਮ੍ਰਿਤਸਰ ਵਿੱਚ ਓਬੀਸੀ ਮੋਰਚੇ ਵੱਲੋਂ ਇੱਕ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਮੋਟਰਸਾਈਕਲ ਰੈਲੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਪੀੜ੍ਹੀ ਓਬੀਸੀ ਮੋਰਚੇ ਦੀ ਅਗਵਾਈ ਦੇ ਵਿੱਚ ਸ਼ਾਮਿਲ ਹੋਵੇਗੀ। ਅੱਗੇ ਉਹਨਾਂ ਕਿਹਾ ਕਿ ਇਹ ਮੋਟਰਸਾਈਕਲ ਰੈਲੀ ਕੱਢਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਵੀ ਇੱਥੇ ਫੂਕਿਆ ਜਾਏਗਾ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਅੱਜ ਬਤੌਰ ਓਬੀਸੀ ਮੋਰਚੇ ਦੇ ਬੀਜੇਪੀ ਦਾ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਸਾਡੇ ਆ ਮੋਰਚੇ ਦੇ ਸਾਰੇ ਅਹੁਦੇਦਾਰ ਸਾਹਿਬ ਹਨ ਮੇਰੇ ਨਾਲ, ਵਾਈਸ ਪ੍ਰਧਾਨ ਨਾਲ ਸਕੱਤਰ ਸਾਹਿਬਾਨ, ਜਿੰਨੇ ਵੀ ਆ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਅਸ ਦੀ ਟੀਮ ਬੈਠੀ, ਉਹ ਇਸ ਜ਼ਿਲ੍ਹੇ ਦੀ ਅਸੀਂ ਓਬੀਸੀ ਦੇ ਅਹੁਦੇਦਾਰ ਬੈਠੇ ਆ। ਜੋ ਸਾਨੂੰ ਸਾਡੇ ਪ੍ਰਧਾਨ ਜਾਖੜ ਸਾਹਿਬ ਵੱਲੋਂ ਹੁਕਮ ਹੋਇਆ ਕਿ ਲਾਅ ਐਂਡ ਆਰਡਰ ਦੀ ਵਿਵਸਥਾ ਦੇ ਸੰਬੰਧ 'ਚ ਓਬੀਸੀ ਮੋਰਚਾ ਤਕੜਾ ਹੋ ਕੇ ਅਸੀਂ ਇੱਕ ਮੋਟਰਸਾਈਕਲ ਰੈਲੀ ਕੱਢਣ ਲੱਗੇ ਹਾਂ, ਜੋ ਕਾਨੂੰਨ ਵਿਵਸਥਾ ਤੇ ਲਾਅ ਐਂਡ ਆਰਡਰ ਦੇ ਇਹ ਸਰਕਾਰ ਦਾ ਜਿਹੜਾ ਜਨਾਜ਼ਾ ਨਿਕਲਿਆ ਪਿਆ। ਦਿਨ ਦਿਹਾੜੇ ਇੱਥੇ ਡਕੈਤੀਆਂ ਹੁੰਦੀਆਂ ਪਈਆਂ। ਮੈਂ ਅਜਨਾਲੇ ਦੀ ਗੱਲ ਕਰਨ ਲੱਗਾ ਤੁਹਾਡੇ ਨਾਲ। ਇੱਕ ਹਫ਼ਤੇ 'ਚ ਤਿੰਨ ਕਤਲ ਹੋਏ ਅਜਨਾਲੇ 'ਚ ਦਿਨ ਦਿਹਾੜੇ, ਤੇ ਅਜੇ ਤੱਕ ਕੋਈ ਕਾਬੂ ਕੋਈ ਫੜਿਆ ਨਹੀਂ ਇਹਨਾਂ ਨੇ। ਥਾਣੇ ਦੇ ਥਾਣੇ ਦੇ ਨਜ਼ਦੀਕ ਲੁੱਟ, ਬਾਹਰ ਥਾਣੇ ਦੇ ਬਾਹਰ ਇੱਕ ਦੂਜੇ ਨੂੰ ਛਿੱਤਰੋ ਛਿੱਤਰੀ ਹੁੰਦੇ ਲੋਕ, ਉੱਥੇ ਲੁੱਟਾਂ ਖੋਹਾਂ ਹੁੰਦੀਆਂ ਪਈਆਂ ਥਾਣੇ ਬਾਹਰ। ਅਸੀਂ ਗੁਆਂਢੀ ਹਾਂ ਥਾਣੇ ਦੇ ਨਾਲ, ਜਿੱਥੇ ਮੇਰਾ ਅਜਨਾਲੇ ਰਿਹਾਇਸ਼ ਆ, ਅਸੀਂ ਅਜਨਾਲੇ ਥਾਣੇ ਦੇ ਗੁਆਂਢੀ ਹਾਂ। ਤੇ ਕੋਈ ਵੀ ਜਿਹੜਾ ਬਾਰਡਰ ਤੇ ਕੋਈ ਸਾਡਾ ਸਾਡੀ ਭੈਣ, ਬਜ਼ੁਰਗ, ਨੌਜਵਾਨ ਜਿਹੜਾ ਬੈਠਾ, ਜੇ ਕੋਈ ਰਾਤ ਨੂੰ ਕਿਸੇ ਨੂੰ ਸਿਹਤ ਪੱਖੋਂ ਕੋਈ ਇਲਾਜ ਕਰਾਉਣ ਕੋਈ ਦੁੱਖ ਆਵੇ, ਉਹ ਡਰਦਾ ਅਜਨਾਲੇ ਕਸਬੇ 'ਚ ਨਹੀਂ ਆਉਂਦਾ ਪਿੰਡਾਂ ਦੇ ਵਿੱਚੋਂ। ਇੰਨੀ ਮਾੜੀ ਹਾਲਤ ਹੈ, ਕੋਈ ਸਾਨੂੰ ਲੁੱਟ ਨਾ ਲਵੇ, ਖੋਹ ਨਾ ਲਵੇ। ਇਹ ਸਮੈ ਇਹ ਸਮੈਕ ਦੇ ਜਿਹੜੇ ਟਰਾਂਸਫਾਰਮਰ ਆ ਸਾਡੇ, ਉਹਨਾਂ ਦੀਆਂ ਉਹਦਾ ਤੇਲ ਕੱਢ ਲੈਂਦੇ ਆ, ਉਹਦੀਆਂ ਤਾਰਾਂ ਖੋਹ ਕੇ ਲੈ ਜਾਂਦੇ ਆ। ਤੇ ਇਹ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ, ਇਹ ਕੁੰਭ ਕਰਨੀ ਨੀਂਦ ਸੁੱਤੀ ਪਈ ਆ। ਕੌੜਾ ਤੇਲ ਵੀ ਇਹਨਾਂ ਦੇ ਕੰਨ 'ਚ ਪਾ ਦਿਓ, ਉਹ ਵੀ ਥੋੜ੍ਹਾ ਆ, ਉਹ ਵੀ ਨਹੀਂ ਰੜਕਦਾ ਇਹਨਾਂ ਦੇ। ਆ ਜੋ ਆ ਮੈਂ ਦੱਸਦਾ ਪਿਆ ਆ, ਆ ਜਿਹੜੀਆਂ ਲੁੱਟਾਂ ਖੋਹਾਂ ਦੀ ਗੱਲ, ਇਹ ਤੇ ਇੱਕ ਮਤਲਬ ਕਿ ਛੋਟੀ ਜਿਹੀ ਕਹਾਣੀ ਆ। ਇਹ ਲੋਕ ਡਰਦੇ ਸਹਿਮੇ ਬੋਲਦੇ ਨਹੀਂ ਪਏ।
ਲੋਕ ਚੁੱਪ ਹੋ ਕੇ ਮਸਤ ਹੋ ਕੇ ਬੈਠੇ ਆ। ਇਹਦੇ ਸਬੰਧ ਅੱਜ ਜੋ ਭਗਵੰਤ ਮਾਨ ਦੀ ਸਰਕਾਰ ਆ, ਆ ਗੁਰੂ ਰਾਮਦਾਸ ਦੀ ਨਗਰੀ 'ਚ ਆਪਾਂ ਬੈਠੇ ਆ, ਕਦੀ ਸੁਣਿਆ ਕਿ ਥਾਣਿਆਂ ਦੀਆਂ ਬੋਲੀਆਂ ਹੁੰਦੀਆਂ? ਦਿੱਲੀ, ਬੰਬੇ, ਉਹ ਵੱਡੇ ਵੱਡੇ ਮੈਨ ਵੱਡੇ ਵੱਡੇ ਮੈਟਰੋ ਸਿਟੀ ਸੁਣਿਆ ਸੀ, ਇੱਥੇ ਥਾਣੇ ਵਿਕਦੇ ਪਏ ਤੇ ਪੈਸਾ ਸਾਰਾ ਕੇਜਰੀਵਾਲ ਦੀ ਜੇਬ ਜਾਂਦਾ ਪਿਆ। ਇਹ ਇਹ ਤੁਹਾਨੂੰ ਵੀ ਸਾਰਾ ਪਤਾ ਹੈ, ਤੁਸੀਂ ਪ੍ਰੈਸ ਵਾਲੇ ਵੀਰ ਜੇ, ਭਾਵੇਂ ਇੱਥੇ ਕੋਈ ਵੀ ਸਰਕਾਰ ਰਹੀਆਂ ਪਹਿਲਾਂ, ਪਰ ਜੋ ਜਨਾਜ਼ਾ ਇਸ ਸਰਕਾਰ ਨੇ ਕਾਨੂੰਨ ਵਿਵਸਥਾ ਦਾ ਕੱਢਿਆ ਆ, ਤੌਬਾ ਹੀ ਕੀਤੀ ਪਈ। ਇਸ ਕਰਕੇ ਇਹਦੇ ਸਬੰਧ 'ਚ ਅਸੀਂ ਪੰਦਰਾਂ ਮਾਰਚ ਨੂੰ ਮੋਟਰਸਾਈਕਲ ਰੈਲੀ ਕੱਢ ਰਹੇ ਹਾਂ ਅਜਨਾਲੇ 'ਚ, ਆਪਣੇ ਹਾਲ ਗੇਟ 'ਚ। ਹਾਲ ਗੇਟ ਤੋਂ ਅਸੀਂ ਆ ਜਾਣਾ ਆ ਚਾਟੀਵਿੰਡ ਨੂੰ, ਉੱਥੇ ਸ਼ਹੀਦਾਂ ਅੱਗੇ ਲਗ ਸਕੱਤਰੀ ਬਾਗ ਆ, ਉੱਥੇ law and order Bhagwant Mann ਦਾ ਇਹਦਾ ਇਹਨਾਂ ਦਾ ਪੁਤਲਾ ਫੂਕਾਂਗੇ। ਤੇ ਮੋਟਰਸਾਈਕਲ ਦੇ ਜਿਹੜੀ ਖਾਸ ਕਰਕੇ ਨੌਜਵਾਨ ਪੀੜ੍ਹੀ ਓਬੀਸੀ ਮੋਰਚੇ 'ਚ, ਉਹਨਾਂ ਨੂੰ ਹੀ ਇਕੱਤਰ ਕਰਕੇ ਹਜ਼ਾਰਾਂ ਦੀ ਤਾਦਾਦ 'ਚ ਮੋਟਰਸਾਈਕਲ ਲੈ ਕੇ ਇੱਕ ਲੋਕਾਂ 'ਚ ਸੰਦੇਸ਼ ਬਣਾਉਣਾ ਕਿ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਆ ਕਿ ਤੁਸੀਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਤੁਹਾਂ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਤੁਹਾਂ ਬੀਜੇਪੀ ਇਹਨੂੰ ਆਪ ਨੂੰ ਵੀ ਮੌਕਾ ਦੇ ਕੇ ਵੇਖ ਲਿਆ ਆ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਪੰਜਾਬ ਦੇ ਸਿਰ ਦੇ ਉੱਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਦੇ ਸਿਰ ਦੇ ਉੱਤੇ। ਜਦ ਤੱਕ ਸੈਂਟਰ ਬਾਂਹ ਨਹੀਂ ਫੜਦਾ, ਪੰਜਾਬ ਸੂਬੇ ਦਾ ਭਲਾ ਕੋਈ ਨਹੀਂ ਹੋ ਸਕਦਾ, ਕਿਹੜਾ ਮਰਜ਼ੀ ਆ ਜੇ, ਕਰਜ਼ੇ ਥੱਲੇ ਡੁੱਬਿਆ ਪਿਆ ਆ। ਆ ਆਪਣਾ ਇਹ ਐਗਰੀਕਲਚਰ ਸੂਬਾ ਆ, ਤੇ ਆ ਜੋ ਐਗਰੀਕਲਚਰ ਦਾ ਆ ਇਹ ਜਿਹੜਾ ਆਪਣਾ ਸੂਬਾ ਆ, ਆਰਥਿਕ ਤੌਰ ਤੇ ਜਿਹੜਾ ਪੰਜਾਬ ਆ, ਇਹ ਚੌਥੇ ਨੰਬਰ ਤੇ ਹੁੰਦਾ ਸੀ ਇੰਡੀਆ ਦੇ ਵਿੱਚ ਜਿੰਨੇ ਵੀ ਸੂਬੇ ਨੇ, ਤੇ ਜਿਹੜਾ ਹਰਿਆਣਾ ਸੀ ਉਹ ਅਠਾਰ੍ਹਵੇਂ ਨੰਬਰ ਤੇ ਹੁੰਦਾ ਸੀ, ਤੇ ਅੱਜ ਦੀ ਤਰੀਕ 'ਚ ਹਰਿਆਣਾ ਚੌਥੇ ਨੰਬਰ ਤੇ ਤੇ ਆਪਾਂ ਉੱਨੀਵੇਂ ਨੰਬਰ ਤੇ ਆ ਗਏ। ਇਹ ਇਹਦਾ ਜ਼ਿੰਮੇਵਾਰ ਕੌਣ ਹੈ? ਆ ਲਾਗੇ ਆ ਗੁੰਡਾਗਰਦੀਆਂ, ਲੁੱਟਾਂ ਖੋਹਾਂ, ਆ ਲਾਗੇ ਯੂਪੀ ਆ, ਯੂਪੀ 'ਚ ਜੋ ਸਾਡੇ ਉੱਥੇ ਸੀ ਸੀਐਮ ਸਾਹਿਬ ਜੋਗੀ ਦਿੱਤਿਆ ਜੀ ਕਰਦੇ ਪਏ ਆ, ਗੁੰਡਾਗਰਦੀ, ਨਸ਼ੇ, ਬਦਮਾਸ਼ੀਆਂ, ਜੋ ਉਹਨਾਂ ਨੇ ਉੱਥੋਂ ਦਾ ਇਕਨੋਮਿਕਲੀ ਯੂਪੀ ਨੂੰ ਚੁੱਕਤਾ ਆ, ਜੋ ਗੁੰਡਾਗਰਦੀ ਨੂੰ ਨੱਥ ਪਾਤੀ ਆ, ਮੈਂ ਤੇ ਹਰ ਪੰਜਾਬੀ ਨੂੰ ਬੇਨਤੀ ਕਰਾਂਗਾ ਕਿ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਬਾਰਡਰ ਦੀਆਂ ਸਮੱਸਿਆਵਾਂ, ਮੁਲਾਜ਼ਮਾਂ ਦੀਆਂ ਸਮੱਸਿਆਵਾਂ, ਗਰੀਬਾਂ ਦੀਆਂ ਸਮੱਸਿਆਵਾਂ। ਨਰਿੰਦਰ ਮੋਦੀ ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਆ, ਬਹੁਤ ਸਕੀਮਾਂ ਦਿੱਤੀਆਂ, ਬਹੱਤਰ ਸਕੀਮਾਂ ਸਾਨੂੰ ਦਿੱਤੀਆਂ ਉਹਨਾਂ ਨੇ, ਤੇ ਉਹਨਾਂ ਨੇ ਹਰ ਸੂਬੇ ਨੂੰ ਦਿੱਤੀਆਂ ਆ। ਇਹ ਨਹੀਂ ਕਿ ਇੱਥੇ ਸਰਕਾਰ ਦੂਜੀ ਜਾਂ ਤੀਜੀ ਆ, ਪਰ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਗਰੀਬਾਂ ਤੱਕ ਪਹੁੰਚ ਨਹੀਂ ਕਰ ਹੋਣ ਦਿੰਦੀਆਂ ਪਈਆਂ। ਮੇਰੇ ਅਜਨਾਲੇ ਕੋਠੇ ਗਰੀਬ ਗਰੀਬ ਬਾਰਡਰ ਤੇ ਲੋਕ ਵਸਦੇ ਨੇ, ਸਾਡੇ ਬਾਰਡਰ ਬੈਲਟ ਜਿੰਨੀ ਵੀ ਬਾਰਡਰ ਬੈਲਟ ਹੈ, ਅਟਾਰੀ ਜਿੱਦਾਂ ਜਿੰਨੀ ਵੀ ਬਾਰਡਰ ਬੈਲਟ ਤੇ ਗਰੀਬ ਲੋਕ ਰਹਿੰਦੇ ਪਏ, ਅਟਾਰੀ ਲਾ ਲਓ, ਰਾਜਾ ਸਾਂਸੀ ਲਾ ਲਓ, ਤਰਨ ਤਾਰਨ ਲਾ ਲਓ, ਕੋਈ ਵੀ ਆ, ਭਾਵੇਂ ਜਿੱਥੇ ਬਾਰਡਰ ਦੀ ਬੈਲਟ ਆ, ਗਰੀਬਾਂ ਦੀਆਂ ਬੱਲਾਂ ਬਾਲਿਆਂ ਵਾਲੀਆਂ ਛੱਤਾਂ ਆ। ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਇੱਕ ਕਮਰਾ ਪਾਉਣ ਦਾ ਦਿੱਤਾ ਸਕੀਮ 'ਚ ਮੋਦੀ ਸਾਹਿਬ ਨੇ। ਤੇ ਇਹ ਇਹਨਾਂ ਨੇ ਇਹ ਦੱਸ ਦੇਣ, ਪਹਿਲਾਂ ਵੀ ਕਾਂਗਰਸ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਆ, ਹੁਣ ਇਹ ਆ ਗਏ ਨੇ, ਕੋਈ ਸਕੀਮ ਲਾਗੂ ਕਰਾਈ ਆ ਜਿਹੜੀ ਸੈਂਟਰ ਤੋਂ ਸਾਨੂੰ ਸਹੂਲਤਾਂ ਮਿਲਦੀਆਂ ਪਈਆਂ? ਜੇ ਕਣਕ ਦੀ ਮਿਲਦੀ ਪਈ ਆ, ਉਹ ਵੀ ਸਾਨੂੰ ਗਰੀਬਾਂ ਨੂੰ ਮਿਲ ਗਰੀਬ ਉਹ 'ਚ ਵੀ ਇਹ ਤੁਸੀਂ ਪਿੱਛੇ ਭਗਵੰਤ ਮਾਨ ਦਾ ਬਿਆਨ ਸੁਣਿਆ ਹੋਣਾ ਮੁੱਖ ਮੰਤਰੀ ਦਾ, ਕਹਿੰਦਾ ਦਸ ਲੱਖ ਸਤੱਤਰ ਹਜ਼ਾਰ ਜਿਹੜੇ ਕੱਟੇ ਗਏ ਸੀ ਦੋ ਸਾਲ ਮੈਂ ਬਹਾਲ ਕਰਦਾ ਆ। ਇਹਦਾ ਮਤਲਬ ਦਸ ਲੱਖ ਜਿਹੜੇ ਸਤੱਤਰ ਹਜ਼ਾਰ ਕਾਰਡ ਕੱਟੇ ਆ, ਉਹ ਦੋ ਸਾਲ ਇਹ ਘਪਲੇ ਕਰ ਗਏ ਆ, ਉਹ 'ਚ ਕਰਪਸ਼ਨ ਹੋ ਗਈ। ਇਹਦਾ ਮਤਲਬ ਇਹ ਰਲ ਕੇ ਸਾਰੇ ਤੇ ਉਹਨਾਂ ਨੂੰ ਕਹਿੰਦਾ ਮੈਂ ਬਹਾਲ ਕਰ ਦਿੰਦਾ। ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਆ, ਲੋਕਾਂ ਨੂੰ ਸਬਜ਼ ਬਾਗ ਵਿਖਾਏ ਆ, ਸਵਾਏ ਕੇਜਰੀਵਾਲ ਨੂੰ ਖੁਸ਼ ਕਰਨ ਤੋਂ ਸਵਾਏ ਇਹ ਕੁਛ ਕਰਦੀ ਨਹੀਂ ਪਈ ਇਹ ਸਰਕਾਰ। ਇਸ ਕਰਕੇ ਤੁਹਾਨੂੰ ਮੈਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਪੰਦਰਾਂ ਤਰੀਕ ਨੂੰ ਅਸੀਂ ਜਿਹੜੀ ਓਬੀਸੀ ਮੋਰਚੇ ਪੰਜਾਬ ਵੱਲੋਂ ਜਿਹੜੀ ਰੈਲੀ, ਮੋਟਰਸਾਈਕਲ ਰੈਲੀ ਕੱਢਣ ਜਾ ਰਹੇ ਹਾਂ, ਖਾਸ ਕਰਕੇ ਇਹਦੇ ਨਸ਼ਿਆਂ ਦੇ ਖਿਲਾਫ, ਲਾਅ ਐਂਡ ਆਰਡਰ ਦੇ ਖਿਲਾਫ, ਸਾਡਾ ਸਾਥ ਦਿਓ, ਸਾਡੀ ਆਵਾਜ਼ ਬੁਲੰਦ ਕਰਿਓ, ਤਾਂ ਜੋ ਆਪਾਂ ਪੰਜਾਬ ਦੇ ਆਪ ਤੁਸੀਂ ਸਾਰੇ ਵੀਰ ਬੈਠੇ ਜੀ, ਜਿੰਨੀ ਵੀ ਡਿਵੈਲਪਮੈਂਟ ਆ, ਕਿਹੜਾ ਕੋਈ ਕਿਹੜਾ ਵੀ ਸਰਕਾਰ ਆਉਂਦਾ, ਭਾਵੇਂ ਅਕਾਲੀ ਆਉਂਦੇ ਸੀ ਭਾਵੇਂ ਕਾਂਗਰਸੀ ਆਉਂਦੇ ਸੀ, ਆਪਣੇ ਹੀ ਦਗਮਜੇ ਆਪਣੇ ਡੰਕੇ ਵਜਾਉਂਦੇ ਰਹਿੰਦੇ ਸੀ। ਖਾਸ ਕਰਕੇ ਇਹਦੇ ਨਸ਼ਿਆਂ ਦੇ ਖਿਲਾਫ, ਲਾਅ ਐਂਡ ਆਰਡਰ ਦੇ ਖਿਲਾਫ ਸਾਡਾ ਸਾਥ ਦਿਓ, ਸਾਡੀ ਆਵਾਜ਼ ਬੁਲੰਦ ਕਰਿਓ, ਤਾਂ ਜੋ ਆਪਾਂ ਪੰਜਾਬ ਦੇ ਆਪ ਤੁਸੀਂ ਸਾਰੇ ਵੀਰ ਬੈਠੇ ਜੀ, ਜਿੰਨੀ ਵੀ ਡਿਵੈਲਪਮੈਂਟ ਆ, ਕਿਹੜਾ ਕੋਈ ਕਿਹੜਾ ਵੀ ਸਰਕਾਰ ਆਉਂਦਾ, ਭਾਵੇਂ ਅਕਾਲੀ ਆਉਂਦੇ ਸੀ ਭਾਵੇਂ ਕਾਂਗਰਸੀ ਆਉਂਦੇ ਸੀ, ਆਪਣੇ ਹੀ ਦਗਮਜੇ ਆਪਣੇ ਡੰਕੇ ਵਜਾਉਂਦੇ ਰਹਿੰਦੇ ਸੀ। ਆ ਹੈਰੀਟੇਜ ਸਟਰੀਟ ਆ ਜਿਹੜਾ ਜਿਹੜਾ ਆਪਣਾ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਸ਼ਹਿਰ ਆ, ਕਿੰਨੀ ਡਿਵੈਲਪਮੈਂਟ ਆ, ਇਹ ਸਾਰੀ ਸੈਂਟਰ ਦੇ ਪੈਸੇ ਨਾਲ ਹੁੰਦੀ ਪਈ ਆ। ਆ ਜੋ ਕੁਝ ਵੀ ਆਪਾਂ ਸੜਕਾਂ ਦੇ ਜਾਲ ਵਿਛਦੇ ਪਏ ਆ, ਜਿਹੜਾ ਸਮਾਰਟ ਸਿਟੀ 'ਚ ਆਉਂਦੇ ਪਏ ਆ, ਉਹ ਅਕਾਲੀ ਕਹਿੰਦੇ ਆ ਅਸੀਂ ਬਣਾਇਆ, ਤੇ ਕਾਂਗਰਸ ਕਹਿੰਦੇ ਅਸੀਂ ਬਣਾਇਆ। ਆ ਸਾਡੇ ਆ ਜਿਹੜਾ ਇੱਕ ਕੈਬਨਿਟ ਮੰਤਰੀ ਆ ਕੁਲਦੀਪ ਧਾਰੀਵਾਲ, ਭਾਰਤ ਸਰਕਾਰ ਨੇ ਮੋਦੀ ਸਾਹਿਬ ਦੀ ਅਗਵਾਈ 'ਚ ਇੱਕ ਭਾਰਤਮਾਲਾ ਤਹਿਤ ਸੜਕਾਂ ਬਣਾਈਆਂ ਆ। ਉਹ 'ਚ ਨਹੀਂ ਵੇਖਿਆ ਗਿਆ ਸੂਬਾ ਕਿ ਆਪੋਜੀਸ਼ਨ ਦਾ ਕਿਸੇ ਦਾ ਇੱਕ ਵੱਢੋਂ ਹੀ ਇੱਕ, ਇਹ ਸਾਰਾ ਪੈਸਾ ਸੈਂਟਰ ਸਰਕਾਰ ਭੇਜਦੀ ਪਈ ਆ ਤੇ ਉਦਘਾਟਨ ਇਹ ਸੈਂ- ਇਹ ਪੰਜਾਬ ਸਰਕਾਰ ਦੇ ਮੰਤਰੀ ਕਰਦੇ ਆ। ਸਾਨੂੰ ਕੋਈ ਇਤਰਾਜ਼ ਨਹੀਂ ਕਰਨ, ਪਰ ਘੱਟੋ ਘੱਟ ਇਹ ਤੇ ਦੱਸ ਇੱਥੋਂ ਦਾ ਜਿਹੜਾ ਐਮਪੀ ਵੀ ਆ ਮੌਜੂਦਾ, ਉਹ ਵੀ ਪੁੱਛਣ ਨੂੰ ਤਾਂ ਦਿੰਦਾ ਕਿ ਮੈਂ ਸਭ ਕੁਝ ਕਰਾਉਣਾ। ਪੈਸੇ ਸਾਰੇ ਗਡਕਰੀ ਸਾਹਿਬ ਕੋਲ ਆਉਂਦੇ ਆ, ਸੈਂਟਰ ਸਰਕਾਰ ਤੋਂ ਆਉਂਦੇ ਆ, ਪਰ ਉਹ ਅਹਿਸਾਨ ਨਹੀਂ ਕਰਦੇ। ਉਹਨਾਂ ਨੇ ਹਰ ਹਰ ਵਰਗ ਦਾ ਆਦਰ ਮਾਣ ਸਰਕਾਰ ਇਸ ਸਰਕਾਰ ਸੈਂਟਰ ਸਰਕਾਰ ਨੇ ਕੀਤਾ ਆ। ਆ ਇਸੇ ਤਰ੍ਹਾਂ ਸਾਡੇ ਕਈ ਸੜਕਾਂ ਇਹੋ ਜਿਹੀਆਂ ਜਿਹੜੀਆਂ ਸੈਂਟਰ ਨੇ ਪਾਈਆਂ, ਚੌੜੀਆਂ ਕੀਤੀਆਂ, ਵੱਡੀਆਂ ਕੀਤੀਆਂ, ਉਹ ਪੰਜਾਬ ਸਰਕਾਰ ਨੇ ਦੋ ਸਾਲ ਹੋ ਗਏ ਜੇ ਅਜੇ ਤੱਕ ਦੁੱਕੀ ਨਹੀਂ ਲਾਈ ਇਸ ਪੰਜਾਬ ਦੇ ਵਿੱਚ, ਦੁੱਕੀ ਵੀ। ਜੇ ਕਦੇ ਲਾਈ ਤਾਂ ਮੈਨੂੰ ਦੱਸ ਦਿਓ, ਸਵਾਏ ਫੋਟੋਆਂ ਖਿਚਾਉਣ ਤੋਂ। ਸਾਢੇ ਅੱਠ ਸੌ ਕਰੋੜ ਰੁਪਇਆ ਪੰਜਾਬ ਸੂਬੇ ਦਾ ਹਿੰਦੁਸਤਾਨ ਦੇ ਬਾਹਰ ਬੋਰਡਾਂ ਦੇ ਖਰਚ ਕੀਤਾ, ਐਡਵਰਟਾਈਜ਼ਮੈਂਟ ਦੇ ਖਰਚ ਕੀਤਾ, ਤੇ ਪੰਜਾਬ ਦੇ ਆ ਲੋਕ ਤਰਲੋ ਮੱਛੀ ਹੁੰਦੇ ਫਿਰਦੇ ਆ। ਇਹ ਹਾਲ ਹੈ ਇਸ ਭਗਵੰਤ ਮਾਨ ਸਰਕਾਰ ਦਾ। ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਲੋ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ ਨੂੰ ਬੇਨਤੀ ਕਰਾਂਗਾ, ਆਪ ਜਿੱਥੇ ਬੈਠੇ ਹਾਂ ਆਪਾਂ, ਕਿ ਅਰੁਣ ਜੇਤਲੀ ਜੀ ਵੀ ਅੱਗੇ ਇੱਥੇ ਉਹ ਲੋਕ ਸਭਾ ਦੀ ਇਲੈਕਸ਼ਨ 'ਚ ਆਏ ਤੇ ਉਹਨਾਂ ਨੂੰ ਆਪਾਂ ਹਰਾ ਕੇ ਭੇਜਿਆ। ਉਹ ਸੈਂ- ਸੈਂਟਰ 'ਚ ਦੋ ਨੰਬਰ ਦੇ ਵਜ਼ੀਰ ਬਣੇ ਤੇ ਆਪਾਂ ਕੁਝ ਲੈ ਨਹੀਂ ਸਕੇ ਆਪਣੇ ਇਸ ਬਾਰਡਰ ਅੰਮ੍ਰਿਤਸਰ ਦੇ ਲਈ, ਪੰਜਾਬ ਲਈ ਪੈਕੇਜ ਕੋਈ। ਉਹ ਉਹ ਤੋਂ ਬਾਅਦ ਹਰਦੀਪ ਪੁਰੀ ਜੀ ਆਏ, ਉਹਨੂੰ ਵੀ ਆਪਾਂ ਹਰਾ ਕੇ ਭੇਜਿਆ ਤੇ ਆਪਾਂ ਫਿਰ ਪਿੱਛੇ ਫਾਡੀ ਦੇ ਫਾਡੀ ਰਹਿ ਗਏ। ਜਿੰਨਾ ਵੀ ਆਪਣਾ ਲੋਕ ਸਭਾ ਦਾ ਹਲਕਾ ਆ, ਪੰਜਾਬ ਸੂਬਾ ਹੀ ਮੈਂ ਕਹੂੰ, ਸੂਬਾ ਵੀ ਸਾਰਾ ਵਿੱਚ ਹੀ ਆਉਂਦਾ, ਸੂਬੇ ਨੂੰ ਕਈ ਕੁਝ ਮਿਲਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਨਸ਼ੇ ਮੁਕਾਉਣੇ ਜੇ, ਜੇ ਗੁੰਡਾਗਰਦੀ ਬੰਦ ਕਰਾਉਣੀ ਆ ਜੇ, ਜੇ ਡਿਵੈਲਪਮੈਂਟ ਕਰਾਉਣੇ ਜੇ, ਤੇ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਇਹ ਕਰ ਸਕਦੇ ਆ। ਸਾਡੇ ਸੁਨੀਲ ਜਾਖੜ ਜੀ ਜਿਹੜੇ ਸੂਬੇ ਦੇ ਪ੍ਰਧਾਨ ਆ, ਮੈਨੂੰ ਮਾਣ ਆ ਕਿ ਸਾਡਾ ਪ੍ਰਧਾਨ ਸ੍ਰੀ ਸੁਨੀਲ ਜਾਖੜ ਆ। ਜਦੋਂ ਵੀ ਪੰਜਾਬ ਦੀ ਗੱਲ ਕਰਨੀ ਪੈਂਦੀ ਆ, ਕਿਤੇ ਵੀ ਕਰਨੀ ਪੈਂਦੀ ਆ, ਉਹ ਹਾਈ ਕਮਾਂਡ ਨਾਲ ਸਾਡੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਦੇ ਆ। ਭਾਵੇਂ ਐਨ ਆਈ ਏ ਐਨ ਆਈ ਕੋਈ ਇੱਕ ਉਦਾਹਰਨ ਮੈਂ ਦਿੰਦਾ ਕਿ ਖਾਲਸਾ ਏਡ ਤੇ ਸੈਂਟਰ ਸੈਂਟਰ ਵੱਲੋਂ ਐਨ ਆਈ ਨੇ ਰੇਡ ਮਾਰਿਆ ਤੇ ਜਾਖੜ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ ਕਿ ਇਹ ਗਲਤ ਹੋ ਰਿਹਾ, ਜਿਹੜੀ ਸੰਸਥਾਵਾਂ ਸੇਵਾ ਕਰਦੀਆਂ ਪੰਜਾਬ ਦੀਆਂ, ਪੰਜਾਬੀ ਦੀਆਂ, ਲੋਕਾਂ ਦੀਆਂ, ਉੱਠ ਕੇ ਹਰ ਧਰਮ ਦੇ ਮਜ਼ਹਬ ਦੀਆਂ, ਉਹਨੂੰ ਰੋਕਿਆ ਜਾਵੇ, ਉਹਨੂੰ ਨੱਥ ਪਾਈ ਜਾਵੇ। ਉਹਨਾਂ ਨੇ ਸਾਡੀ ਇਹ ਅਪੀਲ ਸੁਣ ਕੇ, ਮਤਲਬ ਕਈ ਇਹੋ ਜਿਹੇ ਮਸਲੇ ਨੇ ਜਿਹੜੇ ਸਾਡੇ ਜਾਖੜ ਸਾਹਿਬ ਨੇ ਬੜੇ ਤਹਿ ਖੁੱਲ੍ਹ ਕੇ ਸਾਡੇ ਉਹ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਬੇਨਤੀ ਕਰਦਾ ਕਿ ਆਹ ਜਿਹੜੀ ਕੱਲ੍ਹ ਅਸੀਂ ਰੈਲੀ ਕੱਢਣੀ ਆ, ਇਹ ਪੰਜਾਬ ਭਗਵੰਤ ਮਾਨ ਦੇ ਕੰਨ ਤੇ ਭਾਵੇਂ ਤੇਲ ਪਾ ਲਓ, ਕੁਛ ਨਹੀਂ ਹੋਣਾ, ਪਰ ਤੁਹਾਡੀ ਜਿਹੜੀ ਕਲਮ ਆ, ਤੁਹਾਡੀ ਆਵਾਜ਼ ਆ, ਇਹ ਸਰਕਾਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ, ਇਹਦੇ ਮੰਤਰੀ ਜਿਹੜਾ ਚੌਥਾ ਪਿੱਲਰ ਹੈ ਤੁਹਾਡੇ ਪ੍ਰੈਸ ਦਾ ਇਸ ਡੈਮੋਕ੍ਰੇਸੀ 'ਚ, ਉਹਨੂੰ ਵੀ ਧਮਕਾਉਂਦੇ ਡਰਾਉਂਦੇ ਪਏ, ਉਹਨਾਂ ਦਾ ਵੀ ਉਹਨਾਂ ਨੂੰ ਵੀ ਉਹਨਾਂ ਦੇ ਖਬਰਾਂ ਬੰਦ ਕਰਾਉਂਦੇ ਪਏ ਆ, ਉਹਨਾਂ ਨੂੰ ਉਹਨਾਂ ਨੂੰ ਪ੍ਰੈਸ਼ਰ ਬਣਾਉਂਦੇ ਪਏ ਆ। ਜਿਹੜੇ ਕਿਹੜੀਆਂ ਸਰਕਾਰਾਂ ਤੁਹਾਨੂੰ ਹੀ ਜਿਹੜੀ ਡੈਮੋਕ੍ਰੇਸੀ ਦੀ ਜਿਹੜੀ ਕਲਮ ਆ, ਜੇ ਦੇਸ਼ ਨੂੰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਆਜ਼ਾਦ ਕਰਾਉਣ 'ਚ ਜੇ ਦੇਸ਼ ਇਹ ਤੁਹਾਡੇ ਪ੍ਰੈਸ ਵਾਲਿਆਂ ਨੇ ਸਾਰੀ ਇਹ ਆਵਾਜ਼ ਬੁਲੰਦ ਕੀਤੀ ਆ, ਇਹ ਜਿਹੜੇ ਮੰਤਰੀ ਆ ਇਹ ਇਹ ਸਾਰੇ ਧਮਕਾਉਂਦੇ ਪਏ ਆ। ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ। ਜਿੱਥੇ ਵੀ ਤੁਹਾਡੇ ਤੁਹਾਨੂੰ ਮੀਡੀਆ ਵਾਲੇ ਮੇਰੇ ਭਰਾ ਬੈਠੇ ਜੇ, ਅੱਗੇ ਮੈਂ ਨਾਲੇ ਵੀ ਇਹ ਬੇਨਤੀ ਕੀਤੀ, ਜਿੱਥੇ ਵੀ ਲੋੜ ਪੈਂਦੀ ਆ, ਇਹ ਇਹ ਜਿਹੜੇ ਤੁਹਾਡੇ ਖਿਲਾਫ ਚੱਲਦੇ ਆ, ਨਜਾਇਜ਼ ਕਰਦੇ ਆ, ਅਸੀਂ ਤੁਹਾਡੇ ਨਾਲ ਜੀ।
ਬੋਨੀ ਜੀ, ਇੱਕ ਅਹ, punjab 'ਚ ਬੀਜੇਪੀ ਦੀ ਸਰਕਾਰ ਹੋਵੇ, ਫਿਰ ਡਿਵੈਲਪਮੈਂਟ ਹੋ ਸਕਦੀ। ਇੱਕ ਲਗਾਤਾਰ ਕੇਂਦਰ ਤੇ ਦੋਸ਼ ਲੱਗਦਾ ਹੈ ਕਿ ਰੂਰਲ ਡਿਵੈਲਪਮੈਂਟ ਦਾ ਪੈਸਾ ਰੋਕਿਆ, ਅਠਵੰਜਾ ਸੌ ਕਰੋੜ ਜਾਂ ਸਮਥਿੰਗ ਹੈ, ਉਹ ਜਾਣ ਬੁੱਝ ਕੇ punjab ਨੂੰ ਦਿੱਤਾ ਨਹੀਂ ਜਾ ਰਿਹਾ, ਜਿਸ ਕਰਕੇ punjab ਦਾ ਬੁਨਿਆਦੀ ਵਿਕਾਸ ਰੁਕਿਆ ਪਿਆ। ਤੁਸੀਂ ਇਸ ਤੇ ਕੀ ਕਹਿਣਾ?
ਜਿਹੜਾ ਰੂਰਲ ਡਿਵੈਲਪਮੈਂਟ ਦਾ ਪੈਸਾ ਆ, ਇਸੇ ਮੈਂ ਕਹਿੰਦਾ ਇੱਕ ਹੋਰ ਐਡੀਸ਼ਨ ਕਰ ਦਿੰਦਾ, ਕੋਈ ਵੀ ਹੈੱਡ ਦਾ ਪੈਸਾ ਜਿਹੜਾ ਸੈਂਟਰ ਸਰਕਾਰ ਜਦੋਂ ਦੀ ਵੀ ਇਹ ਡੈਮੋਕ੍ਰੇਸੀ ਇਹ ਬਣੀ ਆ, ਸੰਵਿਧਾਨ ਬਣਿਆ ਆ, ਸੈਂਟਰ ਦੀਆਂ ਸਕੀਮਾਂ ਜਦੋਂ ਵੀ ਆਉਂਦੀਆਂ ਉਹਨਾਂ ਦੇ ਇੱਕ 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 ਹੈੱਡ ਤਹਿਤ ਪੈਸੇ ਆਉਂਦੇ ਆ। ਇੱਥੇ ਇਸ ਸੂਬੇ 'ਚ ਜਦੋਂ ਤੁਸੀਂ ਜਿਹਦੀ ਗੱਲ ਕੀਤੀ ਆਰ ਡੀ ਐਫ ਦੇ ਪੈਸਿਆਂ ਦੀ, ਉਹ ਆਉਂਦੇ ਆ, ਇਹ ਅੱਗੋਂ ਹੈੱਡ ਉਹ ਆਉਂਦੇ ਕੋਈ ਕਿਸੇ ਕੰਮ ਲਈ ਵਰਤ ਕੇ ਦਿੰਦੇ ਆ, ਜਦੋਂ ਆਡਿਟ ਕਰਨਾ ਆ ਉਦੋਂ ਇਹ ਕਾਬੂ ਆ ਜਾਂਦੇ ਆ। ਸੈਂਟਰ ਦੇ ਕਹਿੰਦਾ ਸਾਡੇ ਕੋਲ ਜਿੰਨਾ ਮਰਜ਼ੀ ਲਵੋ, ਜੋ ਮਰਜ਼ੀ ਤੁਹਾਨੂੰ ਚਾਹੀਦਾ ਅਸੀਂ ਕਰਦੇ ਆ, ਪਰ ਅੱਜ ਤਰ੍ਹਾਂ ਮੁਹੱਲਾ ਕਲੀਨਿਕ ਆ, ਉਹ ਉਹ ਹੈਲਥ ਮਿਸ਼ਨ ਹੀ ਆ, ਉਹ ਡਿਸਪੈਂਸਰੀਆਂ ਆ, ਉੱਤੇ ਰੰਗ ਰੋਗਨ ਕਰਾ ਕੇ ਉਹਦੇ ਇੱਕ ਇੱਕ ਮੁਹੱਲਾ ਕਲੀਨਿਕ ਬੋਲਦੇ ਆ। ਅੱਜ ਸਕੂਲ ਵੇਖੋ ਇੱਥੇ ਜਿਹੜਾ ਬਣਾਇਆ, ਕਿਹੜੀਆਂ ਸਕੀਮਾਂ ਕਿਹੜੇ ਹੈੱਡ ਨਾਲ ਜਿਹੜੇ ਨਾਲ ਆਉਣੀਆਂ, ਤੇ ਜਦੋਂ ਆਪਾਂ ਚੇਂਜ ਹੀ ਕਰ ਦੇਣੀਆਂ ਤੇ ਫਿਰ ਹੈੱਡ ਤੇ ਆਪੇ ਖਤਮ ਹੋਣੇ ਆ। ਗਲਤੀਆਂ ਆਪਣੀਆਂ ਆ, ਮੜਦੇ ਕਿਸੇ ਦੇ ਆ।
ਬੋਨੀ ਸਾਹਿਬ, ਤੁਸੀਂ punjab ਦੇ ਓਬੀਸੀ ਮੋਰਚਾ ਦੇ ਪ੍ਰਧਾਨ ਹੋ, ਤੁਸੀਂ ਬਾਰ-ਬਾਰ ਇੱਕ ਮੌਕਾ ਮੰਗਿਆ। ਮੈਨੂੰ ਸਮਝ ਨਹੀਂ ਆਈ ਹੁਣ ਤੱਕ ਤੁਸੀਂ ਮੌਕਾ ਕਿਹਦੇ ਵਾਸਤੇ ਮੰਗਿਆ? punjab ਵਾਸਤੇ ਤਾਂ ਟਾਈਮ ਹੈ, ਇੱਕ ਮੌਕਾ ਐਮਪੀ ਵਾਸਤੇ ਜ਼ਰੂਰ ਹੋ ਸਕਦਾ। ਤੇ ਕੀ ਬੀਜੇਪੀ ਦੇ ਕੈਂਡੀਡੇਟ ਤੇ ਰਾਜਿੰਦਰ ਮੋਹਨ ਸਿੰਘ ਛੀਨਾ ਨੇ ਬਾਹਰ ਹੀ ਆ ਕੇ ਕਿਉਂ ਜਿੱਤਦੇ ਨੇ? ਤੁ- ਤੁਸੀਂ ਉਹ ਹੋਰ ਵੀ ਤਮਾਮ ਲੀਡਰਸ਼ਿਪ ਹੈ, ਸਾਨੂੰ ਚਿਹਰਾ ਕਿਉਂ ਨਹੀਂ ਮਿਲਦਾ ਬੀਜੇਪੀ ਨੂੰ? ਮੰਨ ਲਓ ਗੱਠਜੋੜ ਨਹੀਂ ਹੁੰਦਾ ਤੇ ਗੱਠਜੋੜ ਹੋ ਜਾਂਦਾ ਤੇ ਇਹ ਬਾਅਦ ਦੀ ਗੱਲ ਹੈ।
ਇਹ ਜਿਹੜੀ ਤੁਸੀਂ ਗੱਲ ਕਰਦੇ ਪਏ ਨਾ ਜੀ, ਬੜੀ ਇਹ ਡੈਮੋਕ੍ਰੈਟਿਕ ਬੜੀ ਵੱਡੀ ਪਾਰਟੀ ਆ, ਸੋਲਾਂ ਕਰੋੜ ਇਸ ਦੇ ਮੈਂਬਰ ਇਸ ਪਾਰਟੀ 'ਚ, ਬੜੀ ਡਿਸਪਲਿਨਡ ਪਾਰਟੀ ਆ। ਸਾਡਾ ਪਾਰਲੀਮੈਂਟ ਬੋਰਡ ਬਹਿੰਦਾ ਹੈ ਦਿੱਲੀ 'ਚ। ਇੱਥੇ ਰਜਿੰਦਰ ਮੋਹਨ ਛੀਨੇ ਦੀ, ਬੋਨੀ ਦੀ ਜਾਂ ਕਿਸੇ ਦੀ, ਟੋਨੀ ਦੀ, ਕਿਸੇ ਦੀ ਗੱਲਬਾਤ ਨਹੀਂ ਆ। ਬਕਾਇਦਾ ਡਿਸਪਲਿਨਡ ਪਾਰਟੀ ਆ। ਜੋ ਪਾਰਲੀਮੈਂਟ ਬੋਰਡ ਉੱਥੇ ਗਿਆਰਾਂ ਮੈਂਬਰੀ ਦਾ ਪਾਰਲੀਮੈਂਟ ਬੋਰਡ ਆ, ਜਿਹਨੂੰ ਵੀ ਉਹ ਟਿਕਟ ਦੇ ਕੇ ਨਵਾਜਣਗੇ, ਅਸੀਂ ਉਹਦੇ ਨਾਲ ਮੋਢਾ ਨਾਲ ਮੋਢਾ ਦੇ ਕੇ ਖਲੋਵਾਂਗੇ। ਕੋਈ ਵੀ ਹੈ, ਜਿਹਨੂੰ ਵੀ ਨਵਾਜਣਗੇ।
ਮਤਲਬ ਮੈਂ ਕਹਿੰਦਾ ਤੁਹਾਡੀ ਗੱਲ ਮੈਂ ਮੰਨਦਾ ਜੀ, ਤੁਸੀਂ ਪਾਰਟੀ ਦੇ ਇਹ ਤੇ ਤੁਸੀਂ ਮੈਨੂੰ ਪਾਰਟੀ ਦੇ ਨਿਯਮ ਦੱਸਦੇ। ਮੈਂ ਤੁਹਾਨੂੰ ਪਾਰਟੀ ਦੇ ਦੱਸਿਆ ਕਿ ਤੁਸੀਂ ਉਮੀਦਵਾਰੀ ਐਮਪੀ ਦੇ ਕਰ ਰਹੇ ਹੋ ਜਾਂ ਦੂਜੀ ਗੱਲ ਹੈਗੀ ਹੈ ਅੰਮ੍ਰਿਤਸਰ ਚ ਕੋਈ ਉਮੀਦਵਾਰ ਨਹੀਂ ਹੈਗਾ, ਬਾਹਰੋਂ ਕਿਉਂ ਲਿਆਉਣਾ ਪੈਂਦਾ?
ਨਿਯਮ ਨਹੀਂ ਦੱਸੇ। ਮੈਂ ਮੈਂ ਜਿਹੜਾ ਮੈਂ ਜਿਹੜੀ ਤੁਸੀਂ ਗੱਲ ਕਰਦੇ ਪਏ ਜੇ, ਇੱਥੇ ਟਿਕਟਾਂ ਦੀ ਗੱਲ ਨਹੀਂ ਅੱਜ ਕਰਨ ਆਏ। ਇਹ ਪਾਰਟੀ ਇੱਕ ਇੱਕ ਮੌਕਾ ਦਿੱਤਾ ਕਿ ਜਿਹੜਾ ਭਾਜਪਾ ਦਾ ਐਮਪੀ ਖਲੋਊਗਾ ਉਹਨੂੰ ਜਿਤਾ ਕੇ ਭੇਜੋ।
ਨਹੀਂ, ਇੱਕ ਮੌਕਾ ਕਾਹਦਾ ਮੰਗਿਆ ਤੁਸੀਂ? ਮੈਂ ਉਹ ਹੀ ਪੁੱਛ ਹਾਂ ਹਾਂ ਮੈਂ ਕਿਹਾ ਤੁਸੀਂ ਕਲੀਅਰ ਨਹੀਂ ਕੀਤਾ।
ਕਿਹਨੂੰ ਵੀ ਕਿਹਨੂੰ ਵੀ ਕਿਹਨੂੰ ਵੀ ਸੈਂਟ ਕਿਹਨੂੰ ਕਿਹਨੂੰ ਇੱਕ ਮਿੰਟ ਇੱਕ ਇੱਕ ਮਿੰਟ ਜੀ, ਕਿਹਨੂੰ ਵੀ ਸੈਂਟਰ, ਕਿਹਨੂੰ ਵੀ ਸਾਡੀ ਹਾਈ ਕਮਾਂਡ ਐਮਪੀ ਦੀ ਟਿਕਟ ਦੇਊਗੀ, ਸਾਨੂੰ ਜਿਤਾ ਕੇ ਭੇਜੋ।
ਮੈਂ ਕਿਹਾ ਇੱਕ ਮੌਕਾ punjab ਨੂੰ ਮੰਗਣ ਦਿਓ। ਮੈਂ ਕਿਹਾ ਕਿਤੇ ਗਵਰਨਰ ਲਾ ਲਾ ਕੇ ਇਲੈਕਸ਼ਨ ਕਰਨੇ ਆ।
ਆਪਾਂ ਮਾਹੌਲ ਬਣਾਈਏ punjab ਦਾ, ਜਿਹੜਾ ਮਾਹੌਲ ਵਿਗੜਿਆ ਲਾਅ ਐਂਡ ਆਰਡਰ ਦਾ, ਉਹਨੂੰ ਸਹੀ ਕਰੀਏ।
ਮੈਂ ਕਿਹਾ ਇੱਕ ਮੌਕਾ ਤੁਸੀਂ ਐਮਪੀ ਦਾ ਮੰਗਿਆ, ਮੈਂ ਸਮਝਿਆ ਸ਼ਾਇਦ ਕਿਤੇ ਗਵਰਨਰ ਭੰਗ ਕਰਕੇ ਕਿਤੇ ਇਲੈਕਸ਼ਨ ਦੁਬਾਰਾ ਕਰਾਉਣਾ, ਕੇਜਰੀਵਾਲ ਨੂੰ ਅੰਦਰ ਕਰਨਾ।
ਨਹੀਂ ਤੁਸੀਂ ਉਹ ਤੁਸੀਂ ਕਰ ਸਕਦੇ, ਮੈਂ ਨਹੀਂ ਕਰ ਸਕਦਾ ਜੀ।
ਮੈਂ ਕਿਹਾ ਕੇਜਰੀਵਾਲ ਅੰਦਰ ਕਰਕੇ ਸਾਰਾ ਕੁਝ ਪਲਾਨਿੰਗ ਚੱਲ ਰਹੀ ਬੀਜੇਪੀ।
ਨਹੀਂ ਨਹੀਂ, ਜਿਹੜਾ ਕਰ ਜਿਹੜਾ ਗਲਤ ਕੰਮ ਕਰੂ ਆਪੇ ਅੰਦਰ ਜਾਊ ਜੀ।
ਇੱਕ
ਕਿੰਨੇ ਕਿੰਨੇ ਗਾਜਰਾਂ ਖਾਧੀ ਉਹਦਾ ਢਿੱਡ ਪੀੜ ਜੀ, ਸਾਡਾ ਕਾਹਦਾ ਜੀ।
ਇੱਕ ਬੋਨੀ ਜੀ, ਅੱਜ ਆਮ ਆਦਮੀ ਪਾਰਟੀ ਨੇ ਟਿਕਟਾਂ ਅਨਾਉਂਸ ਕਰਦੀਆਂ ਜੀ, ਤੁਸੀਂ ਐਜ਼ ਅ ਬੀਜੇਪੀ ਦੇ ਲੀਡਰ ਤੁਹਾਡਾ ਪ੍ਰਤੀਕਰਮ ਜਾਣਨਾ। ਪੰਜ ਕੈਬਨਿਟ ਮੰਤਰੀ, ਜਿਨ੍ਹਾਂ ਨੇ ਤੁਹਾਡੇ ਅਜਨਾਲੇ ਤੋਂ ਵੀ ਧਾਲੀਵਾਲ ਸਾਹਿਬ ਨੂੰ ਅੰਮ੍ਰਿਤਸਰ ਤੋਂ ਦਿੱਤੀ ਆ, ਪੰਜ ਕੈਬਨਿਟ ਵਜ਼ੀਰ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਬਣਾਏ ਨੇ, ਕੀ ਇਹਤੇ ਪ੍ਰਤੀਕਿਰਿਆ ਦੇਣਾ ਚਾਹੁੰਦੇ ਹੋ?
ਇਹ ਜਿਹਨੂੰ ਮਰਜ਼ੀ ਦੇਣ ਜੀ, ਇਹ ਜਿਹਨੂੰ ਮਰਜ਼ੀ ਟਿਕਟਾਂ ਦੇਣ, ਉਹਨਾਂ ਦੀ ਮੌ ਉਹਨਾਂ ਦੀ ਪਾਰਟੀ ਦਾ ਕੰਮ, ਜਿਹਨੂੰ ਕਿਸੇ ਨੂੰ ਘੋੜੇ ਨੂੰ ਦੇ ਦੇਣ, ਗਧੇ ਨੂੰ ਦੇ ਦੇਣ, ਖੋਤੇ ਨੂੰ ਦੇ ਦੇਣ, ਜਿਹਨੂੰ ਮਰਜ਼ੀ ਦੇਣ, ਉਹਨਾਂ ਦੀ ਮੌਜ ਹੈ ਜੀ।
ਇਹੋ ਹੀ ਹਾਲ ਤੇ ਜਿੱਥੇ ਬੀਜੇਪੀ ਦਾ ਇਸ ਵੇਲੇ ਤੁਸੀਂ ਬੋਲਦੇ ਹੋ, ਇਹੋ ਰਾਜ ਉੱਥੇ ਵੀ, ਇਹੋ ਬਾਕੀ ਪਾਰਟੀ ਇਹੋ ਹੀ ਗੱਲ ਕਹਿੰਦੀ ਆ ਬੀਜੇਪੀ ਵਾਸਤੇ, ਜਿਹੜੀ ਗੱਲ ਤੁਸੀਂ ਆਪ ਵਾਸਤੇ ਕਹਿੰਦੇ ਹੋ।
ਹਰ ਪਾ- ਹਰ ਪਾਰਟੀ ਨੇ ਹਰ ਪਾਰਟੀ ਨੇ ਉਮੀਦਵਾਰ ਹਾਈ ਕਮਾਂਡ ਨੇ, ਐਮ- ਖਾਸ ਕਰਕੇ ਐਮਪੀ ਦੀ ਚੋਣਾਂ 'ਚ ਜਿਹੜੀ ਸਾਡੀ ਨੈਸ਼ਨਲ ਪਾਰਟੀ ਆ, ਉਹਦੇ ਕਾਇਦੇ ਕਾਨੂੰਨ ਆ, ਜੋ ਪਾਰਲੀਮੈਂਟ ਬੋਰਡ ਅਫੇਅਰ ਨੇ ਸਾਡਾ ਫੈਸਲਾ ਕਰਨਾ ਆ। ਪਾਰਲੀਮੈਂਟ ਅਫੇਅਰ ਦੱਸੋ ਕਿਸੇ ਪਾਰਟੀ ਦਾ ਹੈਗਾ? ਕਾਂਗਰਸ ਦਾ ਹੈਗਾ ਨੈਸ਼ਨਲ ਪਾਰਟੀ 'ਚ? ਇਹਨਾਂ ਦਾ ਹੈਗਾ? ਇਹਦੇ ਟੁਕ- ਟੁਕੜਾ ਗਿਆ ਇਕੱਠਾ ਹੋਇਆ ਪਿਆ, ਟੁਕੜੇ ਟੁਕੜੇ ਇਕੱਠੇ ਹੁੰਦੇ ਪਏ, ਕੂੰਬਾ ਕਿਸੇ ਦਾ ਤੇ ਇੱਟ ਕਿਸੇ ਦਾ ਤੇ ਬਾਕੀ ਕਿਸੇ ਦਾ। ਸਿਰਫ ਸਿਰਫ ਬੀਜੇਪੀ ਇੱਕ ਐਸੀ ਪਾਰਟੀ ਆ ਜਿਹੜਾ ਹਿੰਦੁਸਤਾਨ ਦਾ ਤੇ ਪੰਜਾਬ ਦੀ ਬਿਹਤਰੀ ਕਰ ਸਕਦੀ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।